ਅਮਰ ਸ਼ਹੀਦ ਅਤੇ ਉੱਘੇ ਸਮਾਜ ਸੇਵੀ ਅਤੇ ਸੱਚ ਦੀ ਕਲਮ ਲਿਖਣ ਵਾਲੇ Lala Jagat Narain ਦੀ ਤਰਤਾਲੀਵੀਂ ਬਰਸੀ ਮੌਕੇ Ludhiana ਦੇ ਸਾਊਥ ਸਿਟੀ ਵਿਖੇ ਸਮਾਜ ਸੇਵੀ ਹਿਮਾਂਸ਼ੂ ਕਵਾਤਰਾ ਦੀ ਅਗਵਾਈ ਹੇਠ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ Ludhiana ਸ਼ਹਿਰ ਦੀਆਂ ਸਮਾਜਿਕ, ਰਾਜਨੀਤਿਕ ਤੇ ਧਾਰਮਿਕ ਆਗੂਆਂ ਨੇ ਸ਼ਿਰਕਤ ਕੀਤੀ ਹੈ।
Lala Jagat Narain ਜੀ ਦੇ ਤਰਤਾਲੀਵੀਂ ਬਰਸੀ ਤੇ ਅੱਜ ਹਿਮਾਂਸ਼ੂ ਕਪਾਤਰਾ ਜੀ ਨੇ ਜੋ ਖੂਨਦਾਨ ਦਾ ਕੈਂਪ ਹਰ ਸਾਲ ਲਗਾਉਂਦੇ ਆ, ਇਦੋਂ ਬੜਾ ਕੋਈ ਪੁੰਨ ਨਹੀਂ। ਮੈਂ ਤੁਹਾਡੇ ਜਰੀਏ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਹਰ ਇੱਕ ਬੰਦੇ ਨੂੰ ਛੇ ਮਹੀਨੇ ਬਾਅਦ ਖੂਨ ਜ਼ਰੂਰ ਦਾਨ ਕਰਨਾ ਚਾਹੀਦਾ। ਇੱਕ ਬੋਤਲ ਖੂਨ ਦਾਨ ਕਰਨ ਦਾ ਚਾਰ ਬੰਦਿਆਂ ਦੀ ਜ਼ਿੰਦਗੀ ਬਚ ਜਾਂਦੀ ਆ, ਕਿਉਂਕਿ ਜਿਹੜਾ ਬੰਦਾ ਖੂਨ ਦਾਨ ਕਰਦਾ ਉਹਨੂੰ ਕੋਈ ਬਿਮਾਰੀ ਨਹੀਂ ਲੱਗਦੀ। ਇਸ ਕਰਕੇ ਮੈਂ ਤੁਹਾਡੇ ਜਰੀਏ ਸਾਰਿਆਂ ਨੂੰ ਕਹਿਣਾ ਵੀ ਇਹ ਜਿਹੜਾ ਖੂਨਦਾਨ ਮਹਾ ਜਿਹੜਾ ਦਾਨ ਆ, ਇਹ ਜ਼ਰੂਰ ਕਰਨਾ ਚਾਹੀਦਾ।
ਦੇਖੋ ਜੀ, ਯੂਥ ਹਜੂਮ ਦਾ ਹਜੂਮ ਆ ਰਹੇ ਨੇ ਜੀ ਬਲੱਡ ਡੋਨੇਟ ਕਰਨ ਵਾਸਤੇ। ਅਸੀਂ ਧੰਨਵਾਦੀ ਹਾਂ ਲੁਧਿਆਣੇ ਸ਼ਹਿਰ ਦੇ ਆਪਣੇ ਦੋਸਤਾਂ ਦੇ, ਆਪਣੇ ਮਿੱਤਰਾਂ ਦੇ, ਜੇ ਸਾਰੇ ਜਣੇ ਆ ਕੇ ਇੱਥੇ ਖੂਨਦਾਨ ਕਰਕੇ ਜਾ ਰਹੇ ਨੇ। ਸਭ ਨੂੰ ਇਸ ਚੀਜ਼ ਦੀ ਸਮਝ ਹੈਗੀ ਹੈ ਜੀ ਕਿ ਖੂਨਦਾਨ ਜਿਹੜਾ ਇੱਕ ਬਹੁਤ ਵੱਡਾ ਦਾਨ ਹੈ, ਬੜਾ ਮਹਾਦਾਨ ਹੈ, ਔਰ ਸਾਰੇ ਇੱਕ ਦੂਜੇ ਨੂੰ ਅਸੀਂ ਪ੍ਰੇਰਨਾ ਕਰੀਏ, ਇੱਕ ਦੂਜੇ ਨੂੰ ਅਸੀਂ ਰਾਹ ਦਿਖਾਈਏ ਕਿ ਸਾਨੂੰ ਸਾਲ 'ਚ ਮਿਨੀਮਮ ਇੱਕ ਵਾਰੀ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ, ਜਿਹਦੇ ਨਾਲ ਜਿਹੜੀ ਖੂਨ ਦੀ ਕਮੀ ਅੱਜ ਦੁਨੀਆ ਦੇ ਵਿੱਚ ਹੈਗੀ ਉਹ ਖਤਮ ਹੋ ਜਾਏਗੀ। ਅਗਰ ਸਿਰਫ ਇੱਕ ਵਾਰ ਹੀ ਅਸੀਂ ਸਾਲ 'ਚ ਇੱਕ ਵਾਰੀ ਖੂਨਦਾਨ ਕਰ ਦਾਂਗੇ ਤੇ ਖੂਨ ਦੀ ਕਮੀ ਨਹੀਂ ਰਹੇਗੀ ਦੁਨੀਆ ਦੇ ਵਿੱਚ। ਮੈਂ ਸਾਰਿਆਂ ਨੂੰ ਬੇਨਤੀ ਲਾਊਂਗਾ, ਜਿਹੜਾ ਇੱਕ ਰਾਹ, ਜਿਹੜੇ ਇੱਕ ਮੁਹਿੰਮ ਸ਼ੁਰੂ ਹੋਈ ਸੀਗੀ ਇੱਕ ਛੋਟੇ ਜਿਹੇ ਕੈਂਪ ਤੋਂ, ਪੰਜਾਬ ਕੇਸਰੀ ਪਰਿਵਾਰ ਦੇ ਆਫਿਸ ਤੋਂ, ਅੱਜ ਉਹ ਦੁਨੀਆ ਦੇ ਵਿੱਚ ਇੱਕ ਲਹਿਰ ਬਣ ਗਈ ਹੈ। ਮੈਂ ਸਭ ਨੂੰ ਬੇਨਤੀ ਲਾਊਂਗਾ ਉਸ ਲਹਿਰ ਦਾ ਹਿੱਸਾ ਬਣਨ ਤੇ ਖੂਨਦਾਨ ਜ਼ਰੂਰ ਕਰਿਆ ਕਰਨ ਜਦੋਂ ਜਦੋਂ ਜਿੱਥੇ ਜਿੱਥੇ ਵੀ ਕੈਂਪ ਲੱਗਣ। ਅੱਜ ਲੁ- ਸਾਡੇ ਪ੍ਰੋਜੈਕਟ ਦੇ ਵੈਸਟਰਨ ਲਿਵਿੰਗ ਦੇ ਵਿੱਚ ਕੈਂਪ ਲੱਗਿਆ ਹੋਇਆ, ਫਿਰ ਪੰਜ ਤਰੀਕ ਨੂੰ ਕੈਂਪ ਆਈ, ਅੱਠ ਤਰੀਕ ਨੂੰ, ਨੌਂ ਤਰੀਕ ਨੂੰ ਕੈਂਪ ਹੈ। ਜਿਹਨੂੰ ਮੌਕਾ ਮਿਲੇ ਉਹ ਜ਼ਰੂਰ ਖੂਨਦਾਨ ਕਰਕੇ ਆਵੇ।
Ludhiana Live ਦੇ ਲਈ ਠੀਕਾ ਚੱਟ ਦੀ ਰਿਪੋਰਟ।